ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਫਗਵਾੜਾ ਵਿਖੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸ਼ਾਂਤੀਪੂਰਵਕ ਸੰਪੰਨ ਹੋਈਆਂ। ਫਗਵਾੜਾ ਹਲਕੇ ਵਿੱਚ ਬਲਾਕ ਸੰਮਤੀ ਦੇ ਵੀਹ ਜ਼ੋਨਾਂ ਅਤੇ ਇੱਕ ਸੌ ਇਕਤਾਲੀ ਬੂਥ ਬਣਾਏ ਗਏ ਸਨ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਦੋ ਜ਼ੋਨ ਬਣਾਏ ਗਏ ਸਨ। ਇਹਨਾਂ ਜ਼ੋਨਾਂ ਵਿੱਚ ਬਾਨਵੇਂ ਹਜ਼ਾਰ ਪੰਜ ਸੌ ਚੌਂਤੀ ਵੋਟਾਂ ਵਿੱਚੋਂ ਬਤਾਲੀ ਹਜ਼ਾਰ ਪੰਜ ਸੌ ਸੱਤਰ ਦੇ ਕਰੀਬ ਵੋਟਾਂ ਪੋਲ ਹੋਈਆਂ, ਜਿਨ੍ਹਾਂ ਦੀ ਜਿੱਤ ਹਾਰ ਦਾ ਨਤੀਜਾ ਸਤਾਰਾਂ ਦਸੰਬਰ ਨੂੰ ਘੋਸ਼ਿਤ ਹੋਵੇਗਾ। ਸਵੇਰੇ ਅੱਠ ਵਜੇ ਵੋਟਾਂ ਪੈਣ ਦਾ ਕੰਮ ਸ਼ੁਰੂ ਹੋਇਆ ਅਤੇ ਜੋ ਸ਼ਾਮ ਚਾਰ ਵਜੇ ਤੱਕ ਚੱਲਿਆ। ਫਗਵਾੜਾ ਵਿਖੇ ਲਗਭਗ ਛਿਆਲੀ ਪੁਆਇੰਟ ਪੰਜ ਪ੍ਰਤੀਸ਼ਤ ਵੋਟਾਂ ਪੋਲ ਹੋਈਆਂ। ਫਗਵਾੜਾ ਹਲਕੇ ਵਿੱਚ ਬਲਾਕ ਸੰਮਤੀ ਦੇ ਪਚਾਸੀ ਉਮੀਦਵਾਰ ਚੋਣ ਮੈਦਾਨ ਵਿੱਚ ਹਨ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਦਸ ਉਮੀਦਵਾਰ ਚੋਣ ਮੈਦਾਨ ਵਿੱਚ ਸਨ। ਇਸ ਵਾਰ ਫਗਵਾੜਾ ਹਲਕੇ ਵਿੱਚ ਸ਼੍ਰੋਮਣੀ ਅਕਾਲੀ ਦਲ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਬਸਪਾ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿਚਕਾਰ ਟੱਕਰ ਹੈ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਦੀ ਜਿੱਤ ਹਾਰ ਦੀ ਕਿਸਮਤ ਅੱਜ ਡੱਬਿਆਂ ਵਿੱਚ ਬੰਦ ਹੋ ਗਈ। ਚੋਣਾਂ ਦੌਰਾਨ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਨ੍ਹਾਂ ਪਿੰਡਾਂ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਸਨ, ਉਨ੍ਹਾਂ ਪਿੰਡਾਂ ਵਿੱਚ ਤਾਂ ਸਵੇਰ ਤੋਂ ਹੀ ਵੋਟਾਂ ਪਾਉਣ ਵਾਲਿਆਂ ਦਾ ਤਾਂਤਾ ਲੱਗ ਰਿਹਾ ਅਤੇ ਬਾਕੀ ਪਿੰਡਾਂ ਵਿੱਚ ਦੁਪਹਿਰੋਂ ਬਾਅਦ ਵੋਟਾਂ ਪਾਉਣ ਵਾਲਿਆਂ ਦੀਆਂ ਰੌਣਕਾਂ ਲੱਗੀਆਂ ਰਹੀਆਂ। ਕਈ ਪਿੰਡਾਂ ਵਿੱਚ ਵੋਟਾਂ ਪਾਉਣ ਦਾ ਉਤਸ਼ਾਹ ਘੱਟ ਪਾਇਆ ਗਿਆ, ਜਿਸ ਕਰਕੇ ਵੋਟ ਪ੍ਰਤੀਸ਼ਤ ਵੀ ਘਟੀ। ਵੋਟ ਪਾਉਣ ਵਾਲਿਆਂ ਵਿੱਚ ਕੁਝ ਬੂਥਾਂ ਤੇ ਲੰਮੀਆਂ ਕਤਾਰਾਂ ਦੇਖਣ ਨੂੰ ਵੀ ਮਿਲੀਆਂ। ਫਗਵਾੜਾ ਹਲਕੇ ਦੇ ਕੁਝ ਬੂਥਾਂ ਤੇ ਟਾਈਮ ਤੋਂ ਬਾਅਦ ਲਗਭਗ ਢਾਈ ਘੰਟੇ ਦੇ ਕਰੀਬ ਵੋਟਾਂ ਪੈਣ ਦਾ ਕੰਮ ਜਾਰੀ ਰਿਹਾ। ਪੇਸ਼ ਹੈ ਇੱਕ ਰਿਪੋਰਟ।
ਅ, ਬਲਾਕ ਫਗਵਾੜਾ ਵਿਖੇ ਇੱਕ ਸੌ ਇਕਤਾਲੀ ਬੂਥਾਂ ਦੇ ਵਿੱਚ ਪੰਚਾਇਤ ਸਮਿਤੀ ਅਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਾਂ ਦੀਆਂ ਵੋਟਾਂ ਦਾ ਕੰਮ ਅ, ਮੁਕੰਮਲ ਹੋਇਆ ਜੀ। ਬਹੁਤ ਹੀ ਸ਼ਾਂਤੀਪੂਰਵਕ ਅ, ਅਤੇ ਅਮਨ ਅਮਾਨ ਨਾਲ ਇਹ ਵੋਟਾਂ ਦਾ ਪ੍ਰੋਸੈਸ ਹੋਇਆ ਹੈ। ਪੁਲਿਸ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਅ, ਨੇਪਰੇ ਵਧੀਆ ਤਰੀਕੇ ਨਾਲ ਚੜ੍ਹੇ ਨੇ ਜੀ। ਕੁੱਲ ਪੰਜਾਹ ਤੋਂ ਸੱਠ ਪਰਸੈਂਟ ਜਿਹੜੇ ਆਗਾਮੀ ਰਿਪੋਰਟਾਂ ਨੇ, ਉਹਨਾਂ ਮੁਤਾਬਿਕ ਪੰਜਾਹ ਤੋਂ ਸੱਠ ਪਰਸੈਂਟ ਵੋਟਸ ਪੋਲ ਹੋਈਆਂ ਨੇ। ਅਹ ਇਹਨਾਂ ਦੇ ਹੁਣ ਅਹ, ਜਿਹੜੇ ਸਮਾਨ ਸਾਡਾ ਬੈਲਟ ਬਾਕਸਸ ਆਣਗੇ ਜੀ, ਇਹਨਾਂ ਨੂੰ ਆਪਾਂ ਇਸ ਕਾਲਜ ਵਿੱਚ ਰੱਖਾਂਗੇ ਜੀ ਤੇ ਸਤਾਰਾਂ ਨੂੰ ਇਹ ਗਿਣਤੀ ਦਾ ਪ੍ਰੋਸੈਸ ਸ਼ੁਰੂ ਹੋਏਗਾ ਜੀ ਤੇ ਸਤਾਰਾਂ ਨੂੰ ਰਿਜ਼ਲਟਸ ਡਿਕਲੇਅਰ ਹੋਣਗੇ ਜੀ। ਧੰਨਵਾਦ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿਤੇ ਸਾਰਿਆਂ ਨੂੰ ਪਤਾ ਹੀ ਆ ਵੀ ਅਹ, ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਬਲਾਕ ਸੰਮਤੀ ਦੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਈਆਂ, ਅੱਜ ਦੇ ਦਿਨ ਦੀ ਚੱਲ ਰਹੀ ਆ। ਉਸੇ ਲੜੀ ਦੇ ਤਹਿਤ ਸਾਡੀ ਜਿੱਦਾਂ ਸਾਡੇ ਐਮਐਲਏ ਸਾਹਿਬ ਬਲਵਿੰਦਰ ਸਿੰਘ ਧਾਲੀਵਾਲ ਜੀ, ਉਹਨਾਂ ਵੱਲੋਂ ਜਿੱਦਾਂ ਸਾਡੇ ਵੀ ਡਿਊਟੀਆਂ ਲਗਾਈਆਂ ਗਈਆਂ ਵੀ ਅਸੀਂ ਵੀ ਪਿੰਡ-ਪਿੰਡ ਜਾ ਕੇ ਕੱਲੇ-ਕੱਲੇ ਪਿੰਡ ਦਾ, ਹਨੀ ਜੀ ਆ ਸਾਡੇ ਨਾਲ, ਉਹ ਸਾਡੀ ਪੂਰੀ ਟੀਮ ਆ, ਅਹ ਹਨੀ ਦੇ ਫਰੈਂਡ ਸਰਕਲ ਦੇ ਵਿੱਚੋਂ ਸਾਡੇ ਸਾਰੇ ਟੀਮ, ਅਸੀਂ ਕੱਲੇ ਕੱਲੇ ਪਿੰਡ ਜਾ ਕੇ ਇਹੀ ਕਲੀਅਰ ਇੱਕ ਤਾਂ ਕਰ ਰਹੇ ਆ ਵੀ ਚਲੋ ਸਾਰਾ ਭਾਈਚਾਰੇ ਦੇ ਨਾਲ ਚੱਲ ਰਹੀਆਂ ਤੇ ਪ੍ਰਮਾਤਮਾ ਇਦਾਂ ਹੀ ਸਾਰੇ ਭਾਈਚਾਰੇ ਨਾਲ ਇਲੈਕਸ਼ਨ ਚਲਾਵੇ। ਔਰ ਇੱਥੇ ਇੱਥੇ ਸਾਡੇ ਅਹ, ਅਠੌਲੀ ਜ਼ੋਨ ਦੇ ਤੋਂ ਮੈਡਮ ਸਾਡੇ ਅਹ, ਰੇਸ਼ਮ ਕੌਰ ਜੀ ਇਹ ਖੜੇ ਆ ਤੇ ਇਹਨਾਂ ਦੇ ਕੋਲ ਵੀ ਅਸੀਂ ਅਹ, ਮਿਲਣ ਆਏ ਆ ਵੀ ਪ- ਪਤਾ ਕਰਨ ਆਏ ਸੀਗੇ ਵੀ ਇੱਥੇ ਵੀ ਮਾਹੌਲ ਚਲੋ ਠੀਕ ਚੱਲ ਰਿਹਾ ਸਾਰੇ ਪਾਸੇ, ਅਹ, ਨਵੀਂ ਆਬਾ- ਅਹ, ਆਬਾਦੀ ਅਹ, ਨਾਰਾਇਣ ਸ਼ਾਹਪੁਰ ਤੇ ਠੀਕ ਹੈ ਜੀ, ਸਾਰਾ ਮਾਹੌਲ ਤਾਂ ਸਹੀ ਚੱਲ ਰਿਹਾ। ਬਸ ਪ੍ਰਮਾਤਮਾ ਇਹ ਆ ਵੀ ਜਿੱਤ ਅਹ ਅਸੀਂ ਤਾਂ ਚਾਹੁੰਦੇ ਆ ਵੀ ਜੋ ਸਾਡੇ ਧਾਰੀਵਾਲ ਸਾਹਿਬ ਨੇ, ਐਮਐਲਏ ਸਾਹਿਬ ਨੇ ਜੋ ਪਿੰਡਾਂ ਦੇ ਵਿਕਾਸ ਕੀਤੇ ਆ, ਸ਼ਹਿਰਾਂ ਦੇ ਵਿਕਾਸ ਕੀਤੇ ਆ, ਉਹਦੇ ਬਿਹਾਫ ਦੇ ਉੱਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਸਾਡੀ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ ਜੀ। ਆਉਣ ਵਾਲਾ ਟਾਈਮ ਵੀ ਸਾਡਾ ਹੈਗਾ ਹੈ ਜੀ, ਧਰ- ਬਲਵਿੰਦਰ ਸਿੰਘ ਧਾਰੀਵਾਲ ਜੀ ਦੇ ਹੱਥ ਮਜ਼ਬੂਤ ਕਰੋ ਜੀ। ਧੰਨਵਾਦ ਜੀ, ਸ਼ੁਕਰੀਆ।
Indian National Congress.
ਪੈ ਰਹੀਆਂ ਵੋਟਾਂ, ਉਹਨਾਂ ਲਈ ਆਪਾਂ ਬਹੁਤ ਆਪਣਾ ਪਰਿਵਾਰ ਨੂੰ ਬਹੁਤ ਸਹਿਯੋਗ ਮਿਲ ਰਿਹਾ ਵਾ ਜੇ ਇਹ ਬੜੀ ਸੁੱਖ ਸ਼ਾਂਤੀ ਨਾਲ ਹੋ ਰਹੀਆਂ। ਆਪਣੀਆਂ ਭੈਣਾਂ ਭਰਾ ਸਭ ਵੋਟਾਂ ਪਾ ਰਹੇ ਨੇ ਆਪਣੀ ਆਪਣੀ ਜਾਣਕਾਰੀ ਦੇ ਨਾਲ, ਤੇ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਮੇਰੇ ਪਿੰਡ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨ, ਮੇਰਾ ਸਹਿਯੋਗ ਦੇਣ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਮੈਂ ਪਿੰਡ ਵੱਲੋਂ ਆਪਾਂ ਆਜ਼ਾਦ ਵੀ ਦੇ ਖੜੇ ਆ। ਇਹ ਆਜ਼ਾਦ ਵੀ ਆਮ ਆਦਮੀ ਦੇ ਖੜੇ, ਆਪਾਂ ਕਿਸੇ ਪਾਰਟੀ ਨਾਲ ਸਾਡਾ ਕੋਈ ਇਹੋ ਜਿਹਾ ਲਿੰਕ ਨਹੀਂ ਹੈਗਾ। ਇਸ ਕਰਕੇ ਜੇ ਪਿੰਡ ਦਾ ਸਹਿਯੋਗ ਨਾਲ ਆਪਾਂ ਖੜੇ ਆ, ਪਿੰਡ ਦਾ ਇਹ ਆ ਵੀ ਜਿਹੜਾ ਆਪਾਂ ਪਿੰਡ ਦਾ ਕੰਮ ਆ ਆਜ਼ਾਦ ਵਿੱਚ ਕਰਕੇ ਉਹ ਆਪਾਂ ਕੰਮ ਕਰਾਉਣਾ ਆ ਤੇ ਪਿੰਡ ਦੇ ਸਹਿਯੋਗ ਨਾਲ ਹੀ ਆਪਾਂ ਖੜੇ ਆ। ਇਸ ਕਰਕੇ ਸਾਰਿਆਂ ਦੇ ਸ਼ਾਂਤੀ ਨਾਲ ਆਪਾਂ ਵੋਟਾਂ ਪਾਉਣੀਆਂ, ਕੋਈ ਇਹਦਾ ਹੁੰਦੜਬਾਜ਼ੀ ਨਹੀਂ ਕਰਨੀ ਹੈਗੀ। ਇਸ ਕਰਕੇ ਸਾਰੇ ਭਰਾਵਾਂ ਨਾਲ, ਸੱਜਣਾ ਮਿੱਤਰਾਂ, ਬਜ਼ੁਰਗ ਸਾਡੇ ਆ, ਇਹਨਾਂ ਨਾਲ ਹੀ ਕਰਕੇ ਆਪਾਂ ਸ਼ਾਂਤੀ ਰੱਖਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਹਰਦੀਪ ਸਿੰਘ, ਇੰਸਪੈਕਟਰ ਐਸਐਚਓ ਸਤਨਾਮਪੁਰਾ। ਆਪਾਂ ਅਠੌਲੀ ਪਿੰਡ ਆਏ ਆ ਪੈਟਰੋਲਿੰਗ ਕਰਦੇ ਤੇ ਸਾਰੇ ਜਿਹੜੇ ਬੂਥ ਆ ਇਹਨਾਂ ਦਾ ਜਾਇਜ਼ਾ ਲਿਆ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਜਿਹੜੇ ਚੋਣਾਂ ਨੇ ਬੜੀਆਂ ਪੀਸਫੁਲ ਚੱਲ ਰਹੀਆਂ ਨੇ ਤੇ ਜਿਹੜੇ ਵੀ ਕੋਈ ਬੂਥ ਸੈਂਸਿਟਿਵ ਹੈਗੇ ਨੇ, ਉੱਥੇ ਐਕਸਟਰਾ ਜਿਹੜੀ ਆ ਨਫਰੀ ਲਗਾਈ ਹੋਈ ਆ ਤੇ ਬੜੀ ਪੀਸਫੁਲ ਚੱਲ ਰਿਹਾ। ਲੋਕਾਂ 'ਚ ਕਾਫੀ ਉਤਸ਼ਾਹ ਆ ਵੋਟਾਂ ਪਾਉਣ ਦਾ ਤੇ ਬੜਾ ਵਧੀਆ ਚੱਲ ਰਿਹਾ ਤੇ ਸ਼ਾਮ ਚਾਰ ਵਜੇ ਜਿਹੜੀਆਂ ਵੋਟਾਂ ਖਤਮ ਹੋ ਜਾਣੀਆਂ। ਇਸ ਕਰਕੇ ਵੀ ਜਿਹੜੇ ਵੋਟਰਾਂ ਨੂੰ ਵੀ ਅਹ, ਗੁਜ਼ਾਰਿਸ਼ ਹੈ ਵੀ ਜਿਹਨੇ ਵੀ ਕਿਸੇ ਨੇ ਵੋਟ ਪਾਉਣਾ, ਟਾਈਮ ਨਾਲ ਆ ਕੇ ਲਾਈਨ 'ਚ ਲੱਗ ਕੇ ਤਾਂ ਆਪਣੀ ਜਿਹੜੀ ਵੋਟ ਪਾਵੇ ਤੇ ਆਪਣਾ ਅਧਿਕਾਰ ਦੀ ਜਿਹੜੀ ਵਰਤੋਂ ਕੀਤੀ। ਧੰਨਵਾਦ।
ਅਕਾਲ ਜੀ ਸਾਰਿਆਂ ਨੂੰ। ਅਸੀਂ ਆਪਣੇ ਬਲਵਿੰਦਰ ਸਿੰਘ ਜੀ ਧਾਲੀਵਾਲ, ਉਹਨਾਂ ਦੀ ਟੀਮ, ਅਸੀਂ ਸਾਰੇ ਇਕੱਠੇ ਹੋ ਕੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ। ਅਸੀਂ ਤੁਹਾਡੇ ਸਾਰਿਆਂ ਤੋਂ ਉਮੀਦ ਕਰਦੇ ਹਾਂ ਕਿ ਸਾਡੇ ਮੈਡਮ ਰੇਸ਼ਮ ਕੌਰ ਜੀ ਅਠੌਲੀ ਜ਼ੋਨ ਤੋਂ, ਉਹਨਾਂ ਨੂੰ ਵੋਟਾਂ ਨਾਲ ਜਿਤਾਓ। ਅਸੀਂ ਬਹੁਤ ਤੁਹਾਡੇ ਧੰਨਵਾਦੀ ਹੋਵਾਂਗੇ ਤੇ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਤੁਸੀਂ ਸਾਡੇ ਲਈ ਵਧੀਆ ਹੀ ਕਰੋਗੇ। ਧੰਨਵਾਦ।
ਹਾਂਜੀ, ਅੱਜ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਅਸੀਂ ਇੱਥੇ ਅਕਾਲੀ ਦਲ ਦਾ ਭੁੱਲਾ ਰਾਈ ਅ, ਬੂਥ ਲਾਇਆ ਜੀ ਔਰ ਸਾਨੂੰ ਪੂਰੀ ਉਮੀਦ ਆ ਕਿ ਇੱਥੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਲੋਕੀ ਸਾਨੂੰ ਵੋਟਾਂ ਪਾਉਣਗੇ ਤੇ ਸਾਡੀ ਕੈਂਡੀਡੇਟ ਪਰਮਿੰਦਰ ਸਿੰਘ ਜੰਡੂ ਨੂੰ ਜਿਤਾਉਣਗੇ।
ਜਿਵੇਂ ਤੁਸੀਂ ਜਾਣਦੇ ਹੀ ਹੋ, ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ ਤੇ ਸਬ ਡਿਵੀਜ਼ਨ ਫਗਵਾੜਾ ਦੇ ਵਿੱਚ ਤੇ ਤਕਰੀਬਨ ਇੱਕ ਸੌ ਇਕਤਾਲੀ ਬੂਥਾਂ ਤੇ ਸਵੇਰ ਦੀ VOTING ਸ਼ੁਰੂ ਹੋਈ ਹੋਈ ਹੈ, ਬੜੀ ਸਮੂਥਲੀ ਚੱਲ ਰਹੀ ਹੈ। ਤਾਂ ਤਕਰੀਬਨ ਲਗਭਗ ਅਸੀਂ ਇਸ ਪਿੰਡ ਅ, ਪਹੁੰਚੇ ਹਾਂ ਅਠੌਲੀ। ਇੱਥੇ ਤਕਰੀਬਨ ਮੋਰ ਦੈਨ ਤੀਹ ਪਰਸੈਂਟ ਜਿਹੜੀ VOTING ਹੈ ਉਹ ਕੰਪਲੀਟ ਹੋਈ ਹੈ ਹੁਣ ਤੱਕ ਤੇ ਨਿਰੰਤਰ ਜਿਹੜੀ ਵੋਟਾਂ ਦਾ ਕੰਮ ਅਜੇ ਵੀ ਜਾਰੀ ਹੈ ਸ਼ਾਮ ਚਾਰ ਵਜੇ ਤੱਕ ਤੇ ਇਦਾਂ ਹੀ ਚੱਲਦਾ ਰਹੇਗਾ। ਤੇ ਸਮੂਹ ਆਵਾਮ ਨੂੰ, ਸਮੂਹ ਜਿਹੜੇ ਹੈਗੇ ਨੇ ਵੋਟਰ, ਉਹਨਾਂ ਨੂੰ ਇਹੀ ਅਪੀਲ ਹੈ ਕਿ ਉਹ ਵੱਧ ਚੜ੍ਹ ਕੇ ਬੜੇ ਸ਼ਾਂਤਮਈ ਢੰਗ ਦੇ ਨਾਲ ਵੱਧ ਚੜ੍ਹ ਕੇ ਇਸ ਮਹਾਕੁੰਭ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੇ ਆਪਣੇ ਜਿਹੜੇ ਹੈਗੇ ਨੇ VOTING ਕਰਕੇ ਉਮੀਦਵਾਰ ਚੁਣਨ।
ਸੁੱਖਿਆ ਸੁਰੱਖਿਆ ਪ੍ਰਬੰਧ ਤੁਹਾਡੇ ਸਾਹਮਣੇ ਨੇ। ਐਸਐਚਓ ਸਾਹਿਬ ਇਸ ਏਰੀਏ ਦੇ ਸਤਨਾਮਪੁਰੇ ਦੇ ਸਰਦਾਰ ਹਰਦੀਪ ਸਿੰਘ ਮੇਰੇ ਨਾਲ ਖੜੇ ਨੇ ਤੇ ਇਹ ਆਪਣੀ ਟੀਮ ਦੇ ਨਾਲ ਸਾਰੀਆਂ ਜਿਹੜੇ ਹੈਗੇ ਨੇ ਬੂਥ ਉੱਥੇ ਮਤਲਬ ਗਸ਼ਤ ਵੀ ਕਰ ਰਹੇ ਨੇ ਤੇ ਚੈਕਿੰਗ ਹੋ ਰਹੀ ਹੈ ਇਹਨਾਂ ਵੱਲੋਂ, ਤੇ ਆਲਰੇਡੀ ਸਾਰੇ ਬੂਥਾਂ ਦੀ ਜਿਹੜੀ ਹੈਗੀ ਫੋਰਸ ਕੰਪਲੀਟ ਕੰਪੀਟੈਂਟ ਜਿਹੜੀ ਹੈਗੀ ਹੈ ਫੋਰਸ ਆਲਰੇਡੀ ਪਹਿਲਾਂ ਹੀ ਅਵੇਲੇਬਲ ਕੀਤੀ ਹੋਈ ਹੈ ਜੀ।
ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਚੋਣਾਂ ਜਿਹੜੀਆਂ ਚਾਰ ਵਜੇ ਜਿਹੜੀਆਂ ਮੁਕੰਮਲ ਹੋ ਗਈਆਂ ਸੀ ਤੇ ਬਹੁਤ ਜਲਦੀ ਜਿਹੜੀਆਂ ਪਾਰਟੀਆਂ ਜਿਹੜੀਆਂ ਡਿਸਪੈਚ ਕੀਤੀਆਂ ਸੀ, ਉਹ ਵਾਪਸ ਜਿਹੜੀਆਂ ਪਹੁੰਚਣ ਵਾਲੀਆਂ, ਤੇ ਇੱਥੇ ਪੂਰੀ ਮੁਕੰਮਲ ਜਿਹੜੀ ਆ ਉਹ ਤਿਆਰੀ ਹੋ ਚੁੱਕੀ ਆ ਤੇ ਜਲਦ ਹੀ ਜਿਹੜਾ ਟੋਟਲ ਜਿਹੜੀ ਡਿਸਪੈਚ ਕੀਤੇ ਡੱਬੇ ਸੀ, ਉਹਨਾਂ ਨੂੰ ਦੁਬਾਰਾ ਇੱਥੇ ਜਮ੍ਹਾਂ ਕਰਕੇ ਸਿਕਿਉਰਿਟੀ ਜਿਹੜੀ ਆ ਉਹ ਲਗਾਤੀ ਲਗਾਤੀ ਜਾਏਗੀ। ਪੰਜਾਹ ਤੋਂ ਸੱਠ ਪਰਸੈਂਟ, ਐਗਜ਼ੈਕਟ ਫਿਗਰ ਨਹੀਂ ਅਜੇ ਪਤਾ, ਪੰਜਾਹ ਤੋਂ ਸੱਠ ਪਰਸੈਂਟ ਦੇ ਵਿੱਚ ਹੋਈਆਂ ਟੋਟਲ ਪੋਲਿੰਗ।